ਆਹ ਦੇਖੋ, ਆ ਡੰਕ ਮਾਡਲ ਹੈ, ਸਾਢੇ ਛੇ ਸੌ ਰੁਪਏ ਦਾ ਹਿੱਟ ਵਿਕਦਾ।
ਕੀ ਰੇਂਜ ਰੂੰਜ ਆ?
ਇਹ 'ਚ ਤੁਹਾਨੂੰ ਕਲਰ ਮੈਚਿੰਗ ਦਵਾਂਗੇ। ਆ ਦੇਖੋ, ਬਲੂ ਹੈ, ਗ੍ਰੀਨ ਹੈ, ਵਾਈਟ ਗ੍ਰੇ ਹੈ, ਸਾਰੀ ਮੈਚਿੰਗ ਹੈ।
ਇਹ ਸਾਢੇ ਛੇ ਸੌ ਦਾ?
ਸਾਢੇ ਛੇ ਸੌ ਰੁਪਏ ਦਾ air force, pure T P R sole ਹੋਏਗਾ, ਕੋਈ ਏਅਰ ਮੈਕਸ ਸੋਲ ਨਹੀਂ, ਪੀਵੀਸੀ ਸੋਲ ਨਹੀਂ ਹੈ, ਵਧੀਆ ਕੁਆਲਿਟੀ ਦੇ ਵਿੱਚ ਹੈ।
ਓਕੇ ਵੀਰੇ। ਤੁਸੀਂ ਕੱਲਾ ਕੱਲਾ ਪੀਸ ਦਿਖਾ ਨਹੀਂ ਸਕਦੇ।
ਆਹ ਰੈਟਰੋ ਮਾਡਲ ਆ ਜਾਂਦਾ, ਰੈਟਰੋ ਮਾਡਲ ਆ ਜਾਂਦਾ ਸਾਢੇ ਅੱਠ ਸੌ ਰੁਪਏ ਦਾ, ਸਾਢੇ ਅੱਠ ਸੌ ਟੀਪੀਆਰ ਸੋਲ ਚ ਵੀ।
ਸਾਢੇ ਅੱਠ ਸੌ ਦਾ। ਓਕੇ ਵੀਰੇ।
ਸਾਰੇ ਵਧੀਆ ਸੋਲਿਆ, ਸਾਰੀਆਂ ਕਲਰ ਮੈਚਿੰਗ ਹੈ ਇਹਦੀ, ਸਾਰੀਆਂ ਕਲਰ ਮੈਚਿੰਗ ਹੈ ਇਹਦੀ ਹੈ।
ਪੀਸ ਸਾਰੇ ਪੀਸ ਵੀ ਸੋਹਣਾ ਯਾਰ ਥੋੜਾ, ਜਿਹੜਾ ਮਰਜ਼ੀ ਕਲਰ ਲੈ ਲਈਏ।
ਘੱਟੋ ਘੱਟ ਪੰਦਰਾਂ ਕਲਰ ਹੈਗੇ ਇਹਦੇ ਚ ਇਸੇ ਆਈਟਮ ਦੇ।
ਓਕੇ ਵੀਰੇ।
ਕੁਝ ਆਹ ਮਾਡਲ ਹੈਗੇ ਜਿਵੇਂ ਪੰਜ ਸੌ ਰੁਪਏ ਵੀ ਹੈਗੇ ਆ, ਇਹ ਵੀ ਟੀਪੀਆਰ ਸੋਲ ਦੇ ਵਿੱਚ ਹੈ, ਵੀ ਵਧੀਆ ਨੇ।
ਅੱਛਾ ਜੀ, ਵਧੀਆ ਹੋਊ, ਵਧੀਆ ਹੋਣਗੇ ਪੂਰੇ।
ਇਹ ਵੀ ਚੱਲਣਾ ਛੇ ਮਹੀਨੇ, ਇਹਨਾਂ ਦੀ ਵੀ ਵਾਰੰਟੀ ਹੈ ਰਿਪੇਅਰ ਦੀ।
ਇਹ ਤੁਹਾਡਾ ਨਾਂ ਬਹੁਤ ਆ ਵੀਰੇ, ਪਤਾ ਸਾਰਿਆਂ ਨੂੰ।
ਕੁਆਲਿਟੀ ਵਧੀਆ ਦਿੰਦੇ ਵੀਰੇ, ਰੇਟ ਜੈਨੂਅਨ ਦਿੰਦੇ ਤਾਂ ਹੀ ਆ।
ਹਾਂਜੀ।
ਤੇ ਆਹ ਦੇਖੋ, ਆਹ ਫਾਇਰ ਮਾਡਲ ਆ ਜਾਂਦਾ ਅੱਠ ਸੌ ਰੁਪਏ ਦੀ ਰੇਂਜ 'ਚ, ਅੱਠ ਸੌ ਰੁਪਏ ਰੇਂਜ 'ਚ ਕੈਪਸੂਲ ਸੋਲ ਹੈ।
ਅੱਠ ਸੌ ਚ ਜਾਊ ਤਾਂ ਨਹੀਂ ਇਹ ਵੀ ਕਿਤੇ?
ਨਾ ਨਾ ਕਿਤੇ ਨਹੀਂ ਜਾਂਦਾ, ਛੇ ਅੱਠ ਮਹੀਨੇ ਰੈਗੂਲਰ ਯੂਜ਼ ਤੇ ਕੱਢ ਕੇ ਜਾਊਗਾ। ਇੱਕੋ ਸ਼ੂ ਦਿਨ ਦੇ ਵਿੱਚ ਬਾਰਾਂ ਘੰਟੇ ਛੇ ਅੱਠ ਮਹੀਨੇ ਰੈਗੂਲਰ ਪਾਓ ਤਾਂ ਹੰਡੂਗਾ।
ਓ
ਸਿੰਗਲ ਸ਼ੂ ਦੀ ਚਲਾਈ ਦੱਸ ਰਿਹਾ ਮੈਂ। ਟੋਪੀਆਂ ਇਹ ਸਾਢੇ ਪੰਜ ਸੌ ਰੇਂਜ 'ਚ ਹੈ।
ਓਕੇ ਵੀਰੇ।
ਕਲਰ ਤੁਹਾਨੂੰ ਮਿਲ ਜਾਣੇ ਇਹਨਾਂ 'ਚ ਬਲੈਕ ਤੇ ਬਰਾਊਨ।
ਜਾਣਦੇ ਨੇ ਕਿਤੇ? ਗਾਰੰਟੀ ਹੋਊ?
ਪੇਸਟਿੰਗ ਦੀ ਹੁੰਦੀ ਵੀਰੇ ਛੇ ਮਹੀਨੇ ਰਿਪੇਅਰ ਦੀ, ਉਹ ਕਲੀਅਰ ਕਹਿ ਕੇ ਦਵਾਂਗੇ, ਕਿਉਂਕਿ ਸਾਡਾ ਚਾਲੀ ਪੰਜਾਹ ਰੁਪਏ ਮਾਰਜਨ ਹੈ, ਜ਼ਿਆਦਾ ਲੰਬਾ ਚੌੜਾ ਨਹੀਂ ਹੈਗਾ। ਐਸੇ ਲਈ ਕਲੀਅਰ ਕਹਿ ਕੇ ਦਿੰਦਾ।
ਓਕੇ ਵੀਰੇ।
ਵੈਸੇ ਕੰਪਲੇਂਟ ਨਹੀਂ ਆਉਂਦੀ, ਛੇ ਅੱਠ ਮਹੀਨੇ ਹੰਢ ਜਾਂਦਾ।
ਵੈਰਾਈਟੀ ਬਹੁਤ ਪਈ ਆ ਤੁਹਾਡੇ ਕੋਲ ਨਾ।
ਵੈਰਾਈਟੀ ਬਹੁਤ ਆ, ਵੈਰਾਈਟੀ ਜਿੰਨੀ ਕਹੋਗੇ ਉਨੀ ਦੇ ਦਾਂਗੇ।
ਉੱਪਰ ਵੀ ਇਹਨਾਂ ਦੀ ਕੀ ਰੇਂਜ ਆ?
ਇਹ ਨੌ ਸੌ ਅੱਸੀ ਰੁਪਏ ਦਾ,
ਨੌ ਸੌ ਅੱਸੀ ਰੁਪਏ ਦਾ।
ਨੌ ਸੌ ਅੱਸੀ ਰੁਪਏ ਦਾ ਸ਼ੂ ਆ।
ਮਜ਼ਬੂਤੀ ਬਹੁਤ ਆ ਯਾਰ।
ਇੱਕ ਆ ਵੀ ਵਿਕਦਾ ਪਰਾਡਾ, ਨੌ ਸੌ ਰੁਪਏ ਦਾ, ਸ਼ਾਈਨਿੰਗ 'ਚ ਬਹੁਤ ਚੱਲ ਰਿਹਾ ਅੱਜ ਕੱਲ੍ਹ, ਪਾਕਟ ਵਾਲਾ।
ਠੀਕ ਆ ਵੀਰੇ।
ਇਹ ਵੀ ਹਿੱਟ ਮਾਡਲ ਹੈ। ਇਹ 'ਚ ਵਿਦਆਊਟ ਲੇਸ ਵੀ ਹੈਗਾ, ਵਿਦਆਊਟ ਲੇਸ ਅੱਠ ਸੌ ਰੁਪਏ ਦਾ।
ਓਕੇ। ਉਹ
ਬਹਾਮਾਸ ਦੇ ਹੈਗੇ ਜਿਵੇਂ ਕੰਪਨੀ ਦਾ ਰਿਲੈਕਸੋ ਵਾਲਿਆਂ ਦਾ ਦੋ ਸੌ ਅੱਸੀ, ਦੋ ਸੌ ਤੀਹ, ਚਾਲੀ ਐਮ ਆਰ ਪੀ ਤੋਂ ਲੈਸ ਹੈ।
ਹਾਂਜੀ, ਓਰੀਜਨਲ ਹੈ ਇਹ।
ਓਰੀਜਨਲ ਓਰੀਜਨਲ ਰਿਲੈਕਸੋ ਦਾ।
ਓਕੇ ਵੀਰੇ।
ਬਾਕੀ ਸਾਢੇ ਚਾਰ ਸੌ, ਪੰਜ ਸੌ, ਸਾਢੇ ਪੰਜ ਸੌ ਇੱਦਾਂ ਮਿਕਸ ਹੈਗਾ। ਜਿਵੇਂ ਕਰੋਕਸ ਹੈਗਾ ਢਾਈ ਸੌ ਰੁਪਏ ਦਾ ਕਰੋਕਸ ਆ, ਅੱਠ ਸੌ ਰੁਪਏ ਦੀ ਰੇਂਜ, ਫਾਈਲਨ ਸੋਲ ਆ, ਕੋਈ ਹਲਕਾ ਸੋਲ ਨਹੀਂ, ਵਧੀਆ ਸੋਲ ਦੇ ਵਿੱਚ।
ਓਕੇ ਵੀਰੇ। ਠੀਕ ਆ ਵੀਰੇ। ਹੂੰ, ਹਾਂ ਹਾਂ ਹਾਂਜੀ।
ਆ ਵੀ ਆਇਆ ਤਾਂ ਆ ਵੀ ਐਡੀਡਾਸ ਅੱਠ ਸੌ ਰੁਪਏ ਦਾ, ਆਏ ਅੱਠ ਸੌ ਦਾ।
ਅੱਠ ਸੌ ਦਾ ਇਹ।
ਐਚ ਕਾ ਕੈਪਸੂਲ ਸੋਲ ਆਉਂਦਾ ਸੱਤ ਸੌ ਰੁਪਏ ਦਾ ਵੀ ਹੈਗਾ ਆ, ਬਲੈਕ ਕਲਰ ਵੀ ਮਿਲ ਜੂਗਾ ਇਹਦੇ 'ਚ
ਓਕੇ ਵੀਰੇ। ਠੀਕ ਆ ਵੀਰੇ।
ਜਾਂਦਾ ਆ ਸਾਢੇ ਸੱਤ ਸੌ ਰੁਪਏ।
ਠੀਕ।
ਇਹਨਾਂ ਦੀ ਕਲਰ ਮੈਚਿੰਗਾਂ ਵੀ ਹੈਗੀਆਂ, ਇਹ ਵੀ ਟੀਪੀਆਰ ਸੋਲ ਦੇ ਵਿੱਚ ਆ।
ਓਕੇ ਵੀਰੇ।
ਆ ਪਿਊਮਾ ਦੀ ਕਾਪੀ ਆ ਜਾਂਦੀ ਸੱਤ ਸੌ ਰੁਪਏ ਦੀ ਰੇਂਜ 'ਚ।
ਓਕੇ ਵੀਰੇ। ਪੂਮਾ ਦਾ ਦੇਖ ਲਓ ਕਿੰਨੀ ਬਾਈ ਵੈਰਾਈਟੀ ਪਈ ਆ, ਜਿਹੋ ਜਿਹੇ ਮਰਜ਼ੀ ਲੈ ਲਿਓ, ਚਾਹੇ ਜੀ ਕਲਰ ਜਿਹੋ ਜਿਹਾ ਮਰਜ਼ੀ ਲੈ ਲਿਓ।
ਇਹਨਾਂ ਦੀ ਕਲਰ ਮੈਚਿੰਗ ਆ ਜਾਂਦੀ ਬਥੇਰੀਆਂ, ਜਿਵੇਂ ਗ੍ਰੇ ਆ ਗਿਆ, ਬਲੂ ਆ ਗਿਆ, ਸਾਰੀ ਆ ਚੀਜ਼ਾਂ ਹੈ। ਸਾਰਾ ਸਾਰਾ ਸੱਤ ਸੌ ਰੁਪਏ ਆ। ਆ ਵੀ ਸੱਤ ਸੌ ਆ, ਆ ਐਡੀਡਾਸ ਆ ਵੀ ਸੱਤ ਸੌ ਰੁਪਏ ਆ।
ਇਹ ਵੀ ਸੱਤ ਸੌ ਰੁਪਈਆ।
ਕਲਰ ਮੈਚਿੰਗ ਹੈਗੀ ਇਹਨਾਂ ਦੇ ਵਿੱਚ ਦੋ ਦੋ, ਤਿੰਨ ਤਿੰਨ, ਚਾਰ ਚਾਰ।
ਓਕੇ ਓਕੇ ਬਾਈ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਖੜੇ ਹਾਂ ਲੁਧਿਆਣੇ Nagpal ਵਾਲਿਆਂ ਦੇ। ਹੁਣ ਸਾਰਿਆਂ ਨੂੰ ਪਤਾ ਹੀ ਹੈ, ਬਹੁਤ ਫੇਮਸ ਨੇ ਲੁਧਿਆਣੇ ਦੇ ਵਿੱਚ, ਸਭ ਤੋਂ ਵੱਧ ਚੜਾਈ ਇਹਨਾਂ ਦੀ ਆ। ਆਪਾਂ ਆਪ ਨੂੰ ਲੈ ਕੇ ਚੱਲਦੇ ਆ। ਬਹੁਤ ਘੱਟ ਰੇਂਜ 'ਚ ਇਹਨਾਂ ਕੋਲ ਵਧੀਆ ਵੈਰਾਈਟੀ ਹੁੰਦੀ ਆ। ਤੁਹਾਡੇ ਬਹੁਤ ਕੰਮ ਦੀ ਵੀਡੀਓ ਆ, ਵੀਡੀਓ ਨਾਲ ਬਣੇ ਰਹੋ। ਆਜੋ ਜੀ।
ਆਹ ਸ਼ਾਪ ਆ, ਉੱਪਰ ਨੰਬਰ ਵੀ ਲਿਖਿਆ ਹੋਇਆ, ਦੇਖ ਲਓ। ਤੇ ਹੁਣ ਲੈ ਕੇ ਚੱਲਦੇ ਅੰਦਰ ਤੇ ਬਾਈ ਉਹਨਾਂ ਨੂੰ ਮਿਲਾਉਂਦੇ ਆ। ਉਹਨੂੰ ਵੈਰਾਈਟੀ ਦੇਖ ਕੇ ਹੈਰਾਨ ਆ, ਬਹੁਤ ਵੈਰਾਈਟੀ ਹੈ, ਨਾਲੇ ਰੇਟ ਘੱਟ ਹੁੰਦੇ ਨਾਲੇ ਇਹਨਾਂ ਦੇ, ਤੇ ਨਾਲ ਲੁਧਿਆਣਾ ਦੇ ਵਿੱਚ ਨੰਬਰ ਵਨ ਤੇ ਮੰਨੇ ਹੋਏ ਨੇ, ਸਾਰਿਆਂ ਨੂੰ ਪਤਾ ਹੀ ਆ। ਹਾਂਜੀ ਵੀਰੇ, ਠੀਕ ਠਾਕ ਹੋ?
ਹਾਂਜੀ ਹਾਂਜੀ
ਹੋਰ ਠੀਕ ਠਾਕ? ਥੋੜਾ ਬੜਾ ਨਾਂ ਸੁਣਿਆ ਵੀਰੇ, Nagpal Nagpal ਹੁੰਦੀ ਆ ਲੁਧਿਆਣੇ ਦੇ ਵਿੱਚ, ਨੰਬਰ ਵਨ ਤੇ ਤੁਸੀਂ ਹੋ ਸ਼ੂਜ਼ ਦੇ ਵਿੱਚ।
ਜੀ।
ਜੁੱਤੀਆਂ ਹੋਏ ਆਪਾਂ ਲੈ ਕੇ ਜਾਣੇ, ਸਸਤਾ ਰੇਟ ਤੇ ਵਧੀਆ ਕੁਆਲਿਟੀ। ਅੱਜ ਕੀ ਦਿਖਾਓਗੇ ਵੀਰੇ?
ਰੀਤੀ ਆਓ, ਤੁਹਾਨੂੰ ਲੜਕਾ ਟਰਨ ਕਰਦਾ, ਦਿਖਾਉਂਦਾ ਸਾਰੀ ਵੈਰਾਈਟੀ।
ਹਾਂਜੀ ਵੀਰੇ, ਠੀਕ ਆ। ਹੋਰ ਵੀਰੇ?
ਆਓ ਜੀ,
ਹਾਂਜੀ ਵੀਰੇ, ਕਰੋ ਸ਼ੁਰੂ ਫਿਰ। ਹਾਂਜੀ,
ਆਹ ਦੇਖੋ, ਆਪਣੇ ਕੋਲ ਚਾਰ ਸੌ ਰੁਪਏ ਤੋਂ ਸ਼ੂ ਸਟਾਰਟ ਹੋ ਜਾਂਦਾ। ਇਹ ਤੁਹਾਨੂੰ ਕਲਰ ਮੈਚਿੰਗਾਂ ਮਿਲ ਜਾਣੀਆਂ ਦੋ, ਜਿਵੇਂ ਵਾਈਟ ਨਾਲ ਹੈ, ਬਲੈਕ ਨਾਲ ਹੈ, ਤੇ ਚਾਰ ਸੌ ਰੁਪਏ ਦੀ ਰੇਂਜ 'ਚ ਹੈ।
ਓਕੇ ਵੀਰੇ,
ਉਸ ਤੋਂ ਬਾਅਦ ਆਪਣੇ ਕੋਲ ਆਹ ਚੀਜ਼ ਆ ਜਾਂਦੀ ਹੈ, ਕਾਪੀਆਂ, ਕੋਚ ਵਗੈਰਾ ਦੀ ਕਾਪੀਆਂ, ਐਲ ਵੀ ਦੀ ਕਾਪੀਆਂ, ਇਹ ਸਾਢੇ ਪੰਜ ਸੌ ਰੇਂਜ 'ਚ ਹੈ।
ਓਕੇ ਵੀਰੇ।
ਕਲਰ ਤੁਹਾਨੂੰ ਮਿਲ ਜਾਣੇ ਇਹਨਾਂ 'ਚ ਬਲੈਕ ਤੇ ਬਰਾਊਨ।
ਜਾਣਦੇ ਨੇ ਕਿਤੇ ਗਰੰਟੀ ਹੋਊ?
ਪੇਸਟਿੰਗ ਦੀ ਹੁੰਦੀ ਵੀਰੇ ਛੇ ਮਹੀਨੇ ਰਿਪੇਅਰ ਦੀ, ਉਹ ਕਲੀਅਰ ਕਹਿ ਕੇ ਦਵਾਂਗੇ, ਕਿਉਂਕਿ ਸਾਡਾ ਚਾਲੀ ਪੰਜਾਹ ਰੁਪਏ ਮਾਰਜਨ ਹੈ, ਜ਼ਿਆਦਾ ਲੰਬਾ ਜੋੜਾ ਨਹੀਂ ਹੈਗਾ। ਐਸੇ ਲਈ ਕਲੀਅਰ ਕਹਿ ਕੇ ਦਿੰਦਾ।
ਓਕੇ ਵੀਰੇ,
ਵੈਸੇ ਕੰਪਲੇਂਟ ਨਹੀਂ ਆਉਂਦੀ, ਛੇ ਅੱਠ ਮਹੀਨੇ ਹੰਢ ਜਾਂਦਾ।
ਵੈਰਾਈਟੀ ਬਹੁਤ ਪਈ ਆ ਤੁਹਾਡੇ ਕੋਲ ਨਾ।
ਵੈਰਾਈਟੀ ਬਹੁਤ ਆ, ਵੈਰਾਈਟੀ ਜਿੰਨੀ ਕਹੋਗੇ ਉਨੀ ਦੇ ਦਾਂਗੇ। ਆਹ ਲਓ,
ਉੱਪਰ ਵੀ ਦਿਖਾ ਕੇ ਤੁਸੀਂ ਸਾਰਾ ਦੱਸ ਦਿਓ ਨਾ ਕੀ ਰੇਂਜ ਰੂੰਜ ਆ।
ਆਹ ਦੇਖੋ, ਆਹ ਡੰਕ ਮਾਡਲ ਹੈ, ਸਾਢੇ ਛੇ ਸੌ ਰੁਪਏ ਦਾ ਹਿੱਟ ਵਿਕਦਾ। ਇਹ 'ਚ ਤੁਹਾਨੂੰ ਕਲਰ ਮੈਚਿੰਗ ਦਵਾਂਗੇ। ਆਹ ਦੇਖੋ, ਬਲੂ ਹੈ, ਗ੍ਰੀਨ ਹੈ, ਵਾਈਟ ਗ੍ਰੇ ਹੈ, ਸਾਰੀ ਮੈਚਿੰਗ ਹੈ।
ਤੇ ਸਾਢੇ ਛੇ ਸੌ ਦਾ।
ਸਾਢੇ ਛੇ ਸੌ ਰੁਪਏ ਦਾ air force, pure T P R sole ਹੋਏਗਾ, ਕੋਈ ਏਅਰ ਮੈਕਸ ਸੋਲ ਨਹੀਂ, ਪੀ ਵੀ ਸੀ ਸੋਲ ਨਹੀਂ ਹੈ, ਵਧੀਆ ਕੁਆਲਿਟੀ ਦੇ ਵਿੱਚ ਹੈ।
ਓਕੇ ਵੀਰੇ, ਉਹਦੇ ਉੱਪਰ?
ਹਾਂਜੀ, ਆਹ ਲਓ, ਤੇ ਡਾਰਕ ਕਲਰ ਮੈਚਿੰਗ ਵੀ ਆਉਂਦੀ ਆ, ਵੀ ਸਾਢੇ ਛੇ ਸੌ ਰੁਪਏ ਹੈ।
ਓਕੇ ਵੀਰੇ,
ਬਾਕੀ ਇਸ ਤੋਂ ਉੱਪਰ ਪਲੱਸ ਹੁੰਦੇ ਜਾਂਦੇ, ਜਿਵੇਂ ਆ ਸਾਢੇ ਸੱਤ ਸੌ ਰੁਪਏ ਵੀ ਆ ਜਾਂਦਾ ਹੈ। ਸਾਢੇ ਸੱਤ ਸੌ ਰੁਪਏ ਇਹਨਾਂ ਦੀ ਕਲਰ ਮੈਚਿੰਗ ਵੀ ਹੈਗੀਆਂ, ਇਹ ਵੀ ਟੀ ਪੀ ਆਰ ਸੋਲ ਦੇ ਵਿੱਚ ਹੈ।
ਠੀਕ। ਓਕੇ ਵੀਰੇ।
ਤੇ ਕੁਝ ਆਹ ਮਾਡਲ ਹੈਗੇ ਜਿਵੇਂ ਪੰਜ ਸੌ ਰੁਪਏ ਵੀ ਹੈਗੇ ਆ, ਇਹ ਵੀ ਟੀ ਪੀ ਆਰ ਸੋਲ ਦੇ ਵਿੱਚ ਹੈ, ਵੀ ਵਧੀਆ ਨੇ।
ਅੱਛਾ ਜੀ, ਵਧੀਆ ਹੋਊ, ਵਧੀਆ ਹੋਣਗੇ ਪੂਰੇ।
ਇਹ ਵੀ ਚੱਲਣਾ ਛੇ ਮਹੀਨੇ, ਇਹਨਾਂ ਦੀ ਵੀ ਵਾਰੰਟੀ ਹੈ ਰਿਪੇਅਰ ਦੀ।
ਇਹ ਤੁਹਾਡਾ ਨਾਂ ਬਹੁਤ ਆ ਵੀਰੇ, ਪਤਾ ਸਾਰਿਆਂ ਨੂੰ।
ਕੁਆਲਿਟੀ ਵਧੀਆ ਦਿੰਦੇ ਵੀਰੇ, ਰੇਟ ਜੈਨੂਅਨ ਦਿੰਦੇ ਤਾਂ ਹੀ ਆ।
ਹਾਂਜੀ ਹਾਂਜੀ ਵੀਰੇ,
ਉਹ ਅਸੀਂ ਆਪਣੀ ਲੋੜ ਨੂੰ ਦੇਣਾ, ਗਾਹਕ ਨੂੰ ਲੋੜ ਆ ਤਾਂ ਸਾਨੂੰ ਵੀ ਲੋੜ ਆ ਗਾਹਕ।
ਹਾਂਜੀ ਹਾਂਜੀ ਵੀਰੇ।
ਆ ਚੀਜ਼ ਵਧੀਆ ਦੇਵਾਂਗੇ ਤਾਂ ਹੀ ਅੱਗੇ ਆਉਂਦਾ। ਬਾਕੀ ਅੱਗੇ ਆ ਜਾਓ।
ਬਾਕੀ ਇਹ ਦੇਖ ਲਓ ਤੁਸੀਂ, ਹੁਣ ਮੇਨ ਮੇਨ ਦਿਖਾ ਦੇਣਾ ਮੈਂ ਵਿੱਚੋਂ ਵਿੱਚੋਂ, ਵੈਰਾਈਟੀ ਬਹੁਤ ਆ, ਕੱਲੀ ਕੱਲੀ ਦਾ ਦਿਖਾ ਨਹੀਂ ਹੋਣੀ।
ਹਾਂਜੀ ਹਾਂਜੀ, ਤੇ ਆਹ ਦੇਖੋ, ਆਹ ਫਾਇਰ ਮਾਡਲ ਆ ਜਾਂਦਾ, ਅੱਠ ਸੌ ਰੁਪਏ ਦੀ ਰੇਂਜ 'ਚ, ਅੱਠ ਸੌ ਰੁਪਏ ਰੇਂਜ 'ਚ ਕੈਪਸੂਲ ਸੋਲ ਹੈ।
ਅੱਠ ਸੌ ਦੀ ਚ ਜਾਊ ਤਾਂ ਨਹੀਂ ਇਹ ਵੀ ਕਿਤੇ?
ਨਾ ਨਾ, ਕਿਤੇ ਨਹੀਂ ਜਾਂਦਾ। ਛੇ ਅੱਠ ਮਹੀਨੇ ਰੈਗੂਲਰ ਯੂਜ਼ ਤੇ ਕੱਢ ਕੇ ਜਾਊਗਾ। ਇੱਕੋ ਸ਼ੂ ਦਿਨ ਦੇ ਵਿੱਚ ਬਾਰਾਂ ਘੰਟੇ ਛੇ ਅੱਠ ਮਹੀਨੇ ਰੈਗੂਲਰ ਪਾਓ ਤਾਂ ਹੰਡੂਗਾ।
ਉਹ
ਸਿੰਗਲ ਸ਼ੂ ਦੀ ਚਲਾਈ ਦੱਸ ਰਿਹਾ ਮੈਂ।
ਹਾਂਜੀ ਵੀਰੇ,
ਆ ਪਿਊਮਾ ਦੀ ਕਾਪੀ ਆ ਜਾਂਦੀ ਸੱਤ ਸੌ ਰੁਪਏ ਦੀ ਰੇਂਜ 'ਚ।
ਓਕੇ ਵੀਰੇ। ਪੂਮਾ ਦੇਖ ਲਓ ਕਿੰਨੀ ਬਾਈ ਵੈਰਾਈਟੀ ਪਈ ਆ, ਜਿਹੋ ਜਿਹੇ ਮਰਜ਼ੀ ਲੈ ਲਿਓ, ਜਿਹੋ ਜਿਹੇ ਕਲਰ ਜਿਹੋ ਜਿਹਾ ਮਰਜ਼ੀ ਲੈ ਲਿਓ।
ਇਹਨਾਂ ਦੇ ਕਲਰ ਮੈਚਿੰਗ ਆ ਜਾਂਦੀ ਬਥੇਰੀਆਂ, ਜਿਵੇਂ ਗ੍ਰੇ ਆ ਗਿਆ, ਬਲੂ ਆ ਗਿਆ, ਸਾਰੀ ਆ ਚੀਜ਼ਾਂ ਹੈ। ਸਾਰਾ ਸਾਰਾ ਸੱਤ ਸੌ ਰੁਪਏ ਆ। ਆ ਵੀ ਸੱਤ ਸੌ ਆ, ਆ ਐਡੀਡਾਸ ਆ ਵੀ ਸੱਤ ਸੌ ਰੁਪਏ ਆ।
ਇਹ ਵੀ ਸੱਤ ਸੌ ਰੁਪਈਆ।
ਕਲਰ ਮੈਚਿੰਗ ਹੈਗੀ ਇਹਨਾਂ ਦੇ ਵਿੱਚ ਦੋ ਦੋ, ਤਿੰਨ ਤਿੰਨ, ਚਾਰ ਚਾਰ।
ਓਕੇ ਓਕੇ ਬਾਈ।
ਬਸ ਸਕੈਚਰ ਦੀ ਕਾਪੀ ਆ ਜਾਂਦੀ ਹੈ।
ਸਕੈਚਰ ਦੀ ਕਾਪੀ ਆ।
ਹਾਂਜੀ, ਅੱਠ ਸੌ ਰੁਪਏ ਦੀ ਰੇਂਜ, ਫਾਈਲਨ ਸੋਲ ਆ, ਕੋਈ ਹਲਕਾ ਸੋਲ ਨਹੀਂ, ਵਧੀਆ ਸੋਲ ਦੇ ਵਿੱਚ।
ਓਕੇ ਵੀਰੇ, ਠੀਕ ਆ ਵੀਰੇ। ਉਦੋਂ ਆਹ ਹਾਂਜੀ,
ਆ ਵੀ ਆਇਆ ਤਾਂ ਆ ਵੀ ਐਡੀਡਾਸ ਅੱਠ ਸੌ ਰੁਪਏ ਦਾ, ਆਹ ਅੱਠ ਸੌ ਦਾ।
ਅੱਠ ਸੌ ਦਾ ਇਹ।
ਐਚੀ ਕਾ ਕੈਪਸੂਲ ਸੋਲ ਆਉਂਦਾ, ਸੱਤ ਸੌ ਰੁਪਏ ਦਾ ਵੀ ਹੈਗਾ ਹੈ। ਬਲੈਕ ਕਲਰ ਵੀ ਮਿਲ ਜੂਗਾ ਇਹਦੇ 'ਚ।
ਓਕੇ ਵੀਰੇ, ਠੀਕ ਆ ਵੀਰੇ।
ਤੇ ਬਾਕੀ ਤੁਸੀਂ ਦੇਖੀ ਚੱਲੋ, ਨਾਲ ਦੇ ਨਾਲ ਤੁਹਾਨੂੰ ਦਿਖਾਈ ਜਾਂਦਾ ਵੈਰਾਈਟੀ ਮੈਂ ਸਾਰੀ ਲੱਗੀ ਹੋਈ ਆ। ਕੱਲਾ ਪੀਸ ਵੀ, ਕੱਲਾ ਕੱਲਾ ਪੀਸ ਦਿਖਾ ਨਹੀਂ ਸਕਦੇ।
ਆਹ ਰੈਟਰੋ ਮਾਡਲ ਆ ਜਾਂਦਾ, ਰੈਟਰੋ ਮਾਡਲ ਆ ਜਾਂਦਾ ਸਾਢੇ ਅੱਠ ਸੌ ਰੁਪਏ ਦਾ, ਸਾਢੇ ਅੱਠ ਸੌ, ਟੀ ਪੀ ਆਰ ਸੋਲ ਚ ਵੀ।
ਸਾਢੇ ਅੱਠ ਸੌ ਦਾ। ਓਕੇ ਵੀਰੇ।
ਸਾਰੇ ਵਧੀਆ ਸੋਹਣੇ ਆ, ਸਾਰੀਆਂ ਕਲਰ ਮੈਚਿੰਗ ਇਹਦੀ ਆ, ਸਾਰੀਆਂ ਕਲਰ ਮੈਚਿੰਗ ਇਹਦੀ ਆ।
ਪੀਸ ਸਾਰੇ ਪੀਸ ਵੀ ਸੋਹਣਾ ਯਾਰ ਬਹੁਤ, ਜਿਹੜਾ ਮਰਜ਼ੀ ਕਲਰ ਲੈ ਲਈਏ।
ਘੱਟੋ ਘੱਟ ਪੰਦਰਾਂ ਕਲਰ ਹੈਗੇ ਇਹਦੇ ਚ ਇਸੇ ਆਈਟਮ ਦੇ ਵਿੱਚ।
ਓਕੇ ਵੀਰੇ।
ਇੱਕ ਆ ਸੱਤ ਸੌ ਰੁਪਏ ਦੀ ਰੇਂਜ 'ਚ ਵਿਕਦਾ ਸਾਡੇ ਕੋਲ, ਗਲਾਈਡ ਦਾ ਸੁਪਰ ਹਿੱਟ ਮਾਡਲ ਹੈ। ਇਹ 'ਚ ਸੱਤ ਸੌ ਰੁਪਏ ਦਾ, ਇਹ 'ਚ ਵੀ ਪੰਦਰਾਂ ਕਲਰ ਹੈ ਔਰ ਫਾਈਲਨ ਸੋਲ ਦੇ ਵਿੱਚ ਹੈ, ਵਧੀਆ ਕੁਆਲਿਟੀ ਦੇ ਵਿੱਚ।
ਓਕੇ, ਸੱਤ ਸੌ ਦਾ। ਓਕੇ ਵੀਰੇ।
ਇੱਕ ਆਹ ਚੀਜ਼ ਬਹੁਤ ਚੱਲਦੀ ਹੈ ਅੱਜਕੱਲ੍ਹ, ਚੈਲਸੀ ਆ, ਛੇ ਸੌ ਰੁਪਏ ਦੀ ਰੇਂਜ, ਇਹ ਵੀ ਟੀ ਪੀ ਆਰ ਸੋਲ ਆ।
ਓਕੇ ਵੀਰੇ।
ਇਹ 'ਚ ਅਲੱਗ ਅਲੱਗ ਕੁਆਲਿਟੀਆਂ, ਇਹ ਛੇ ਸੌ ਰੁਪਏ ਦਾ ਆ, ਹੋਰ ਇਹਨਾਂ 'ਚ ਵਧੀਆ ਵੀ ਆ ਜਾਂਦਾ ਸੱਤ ਸੌ, ਸਾਢੇ ਸੱਤ ਸੌ।
ਛੇ ਸੌ ਦੀ ਹੈ। ਹਾਂਜੀ। ਸੱਤ ਸੌ, ਸਾਢੇ ਸੱਤ ਸੌ ਤੱਕ ਆ।
ਆ ਚੀਜ਼ ਆ ਜਾਂਦੀ ਸਾਢੇ ਅੱਠ ਸੌ ਰੁਪਏ, ਸਨੇਕ ਪ੍ਰਿੰਟ ਵਾਲਾ ਜਿਹਨੂੰ ਕਹਿ ਲੈਂਦੇ ਆਪਾਂ।
ਓਕੇ ਵੀਰੇ। ਹਾਂਜੀ ਹਾਂਜੀ। ਬਾਕੀ ਉੱਪਰ ਲੱਗੇ ਨੇ, ਦੇਖ ਸਕਦੇ।
ਬਾਕੀ ਸਾਰੇ ਐਸੇ ਰੇਂਜ ਤੇ ਕੋਈ ਸਾਢੇ ਅੱਠ ਸੌ, ਸਾਢੇ ਸੱਤ ਸੌ, ਸਾਰੇ ਮਿਕਸ ਰੇਂਜ ਹੈ ਸਾਰੀ।
ਅੱਛਾ, ਸਾਰੇ ਇਹੀ ਫਿਰ ਇੰਨੇ ਕੀ ਰੇਂਜ ਆ ਸਾਰੀ ਇਹਨਾਂ ਦੀ।
ਹਾਂਜੀ ਹਾਂਜੀ ਹਾਂਜੀ।
ਠੀਕ ਆ ਵੀਰੇ। ਹੋਰ ਅੱਗੇ?
ਹੋਰ ਅੱਗੇ ਫਾਰਮੂਲਾ ਆ ਜਾਂਦਾ, ਸਕੈਚਰ ਦੀ ਕਾਪੀ ਹੈ ਸਾਢੇ ਪੰਜ ਸੌ ਰੁਪਏ।
ਓਕੇ ਵੀਰੇ।
ਸਸਤੀ ਵੀ ਹੈਗੀ, ਤਿੰਨ ਸੌ ਅੱਸੀ ਵਾਲੀ ਵੀ ਹੈਗੀ ਹੈ, ਇਹ ਤਿੰਨ ਸੌ ਅੱਸੀ ਰੁਪਏ ਹੈ।
ਓਕੇ ਵੀਰੇ। ਵਧੀਆ ਹੋਊ ਇਹ ਵੀ।
ਬਿਲਕੁਲ ਵਧੀਆ। ਆਹ ਦੇਖੋ ਪੰਜ ਸੌ ਰੁਪਏ, ਇਹ ਵੀ ਸਕੈਚਰ ਦੀ ਕਾਪੀ ਹੈ।
ਹਾਂ।
ਕਲਰ ਬਲੈਕ ਮਿਲੂਗਾ, ਬਲੂ ਮਿਲੂਗਾ, ਹਰ ਤਰ੍ਹਾਂ ਦੇ ਕਲਰ ਮੈਚਿੰਗ ਹੈ।
ਓਕੇ ਵੀਰੇ। ਆ ਬਾਕੀ ਤੁਹਾਡੇ ਮੂਹਰੇ ਦੇ ਲੱਗੇ ਆ। ਇਹਨਾਂ ਦਾ ਸੀਗਾ,
ਆ ਵੀ ਪੰਜ ਸੌ ਰੁਪਏ ਆ ਦੇਖੋ,
ਇਹ ਵੀ ਪੰਜ ਸੌ ਰੁਪਈਆ।
ਪੰਜ ਸੌ ਰੁਪਏ ਸਿਰਫ।
ਠੀਕ ਆ ਵੀਰੇ। ਆਹ ਵੀਰੇ, ਆਹ ਇਹਨਾਂ ਦੀ ਕੀ ਰੇਂਜ ਆ?
ਇਹ ਨੌ ਸੌ ਅੱਸੀ ਰੁਪਏ ਦਾ,
ਨੌ ਸੌ ਅੱਸੀ ਰੁਪਈਏ ਦਾ।
ਨੌ ਸੌ ਅੱਸੀ ਰੁਪਏ ਦਾ ਸ਼ੂ ਆ।
ਮਜ਼ਬੂਤੀ ਬਹੁਤ ਆ ਯਾਰ।
ਇੱਕ ਆ ਵੀ ਵਿਕਦਾ ਪਰਾਡਾ, ਨੌ ਸੌ ਰੁਪਏ ਦਾ, ਸ਼ਾਈਨਿੰਗ 'ਚ ਬਹੁਤ ਚੱਲ ਰਿਹਾ ਅੱਜ ਕੱਲ੍ਹ, ਪਾਕਟ ਵਾਲਾ।
ਠੀਕ ਆ ਵੀਰੇ।
ਇਹ ਵੀ ਹਿੱਟ ਮਾਡਲ ਹੈ। ਇਹ 'ਚ ਵਿਦਆਊਟ ਲੇਸ ਵੀ ਹੈਗਾ, ਵਿਦਆਊਟ ਲੇਸ ਅੱਠ ਸੌ ਰੁਪਏ ਦਾ।
ਓਕੇ ਓਕੇ ਵੀਰੇ।
ਚਿੱਟੇ ਡੱਬੇ ਵਾਲਾ ਸੱਤ ਸੌ ਰੁਪਏ ਦਾ। ਬਾਕੀ ਆ ਸਲੀਪਰ ਆ ਜਾਂਦੇ ਆ ਇੱਧਰ ਨੌ ਸੌ, ਬਹਾਮਾਸ ਦੇ ਹੈਗੇ, ਜਿਵੇਂ ਕੰਪਨੀ ਦਾ ਰਿਲੈਕਸੋ ਵਾਲਿਆਂ ਦਾ ਦੋ ਸੌ ਅੱਸੀ, ਦੋ ਸੌ ਤੀਹ, ਚਾਲੀ ਐਮ ਆਰ ਪੀ ਤੋਂ ਲੈਸ ਹੈ, ਓਰੀਜਨਲ ਓਰੀਜਨਲ ਰਿਲੈਕਸੋ ਦਾ।
ਬਾਕੀ ਇਹਨਾਂ ਦਾ ਕੀ ਹਿਸਾਬ ਕਿਤਾਬ ਆ? ਹਾਂਜੀ। ਓਰੀਜਨਲ ਹੈ ਇਹ। ਓਕੇ ਵੀਰੇ।
ਬਾਕੀ ਸਾਢੇ ਚਾਰ ਸੌ, ਪੰਜ ਸੌ, ਸਾਢੇ ਪੰਜ ਸੌ ਇੱਦਾਂ ਮਿਕਸ ਹੈਗਾ। ਜਿਵੇਂ ਕਰੋਕਸ ਹੈਗਾ ਢਾਈ ਸੌ ਰੁਪਏ ਦਾ ਕਰੋਕਸ ਆ, ਇਹ ਢਾਈ ਸੌ ਰੁਪਏ ਦਾ ਕਰੋਕਸ ਆ।
ਢਾਈ ਸੌ ਦਾ ਵੀਰੇ।
ਤਿੰਨ ਕਲਰ ਹੈਗੇ, ਬਲੈਕ ਵੀ ਹੈ, ਗ੍ਰੇ ਵੀ ਹੈ, ਵਾਈਟ ਵੀ ਹੈ, ਤਿੰਨ ਕਲਰ ਹੈ ਇਹਦੇ ਵਿੱਚ।
ਓਕੇ ਵੀਰੇ। ਬਾਕੀ ਤੁਹਾਡੇ ਮੂਹਰੇ ਲੱਗੀ ਆ, ਦੇਖ ਲਓ ਚੱਪਲ ਦੀ ਵੈਰਾਈਟੀ ਵੀ।
ਬਿਲਕੁਲ ਬਿਲਕੁਲ। ਇਹ ਤੋਂ ਉੱਪਰ ਵੀ ਆ ਜਾਂਦੇ ਆ, ਪੰਜ ਸੌ ਰੁਪਏ ਵੀ ਹੈਗੇ ਆ।
ਅੱਛਾ, ਪੰਜ ਸੌ ਰੁਪਏ ਵੀ ਆ ਗਿਆ। ਠੀਕ ਆ ਵੀਰੇ।
ਹਰ ਰੇਂਜ ਹੈਗੀ ਹੈ ਵੀ ਉੱਪਰ ਥੱਲੇ ਹਰ ਰੇਂਜ ਹੈਗੀ, ਹਰ ਤਰ੍ਹਾਂ ਦੇ ਹਰ ਤਰ੍ਹਾਂ ਦੇ ਗਾਹਕ ਵਾਸਤੇ ਆ, ਵੀ ਕਿਸੇ ਨੇ ਸਸਤਾ ਪਾਣਾ, ਕਿਸੇ ਨੇ ਮਹਿੰਗਾ ਪਾਣਾ, ਆਲਮੋਸਟ ਹਰ ਚੀਜ਼ਾਂ ਹੈਗੀਆਂ।
ਕਲਰ ਵੀ ਹਰੇਕ ਮਿਲ ਜੂ। ਓਕੇ ਵੀਰੇ। ਇੱਦਾਂ ਦੀ ਕੋਈ ਚੀਜ਼ ਹੈ ਨਹੀਂ ਜਿਹੜੀ ਨਾ ਹੋਵੇ ਤੁਹਾਡੇ ਕੋਲੇ। ਬਾਕੀ ਤੁਹਾਨੂੰ ਪਤਾ ਹੀ ਆ, ਇਹਨਾਂ ਦੀ ਇਹਨਾਂ ਦੀ ਦੁਕਾਨਦਾਰੀ ਬਹੁਤ ਪੁਰਾਣੀ ਆ, ਸਾਰੇ ਜਾਣਦੇ Nagpal ਵਾਲਿਆਂ ਦੀ।
ਆਹ ਦੇਖੋ, ਆਹ ਸਾਡੇ ਕੋਲ ਲਖਾਨੀ ਦਾ ਵੀ ਮਿਲਦਾ।
ਇੱਦਾਂ ਦੀ ਗੱਲ ਨਹੀਂ ਹੋਊਗੀ, ਲਾਂਭੇ ਵਾਲਾ ਕੰਮ।
ਇਹਦੀ ਕੰਪਨੀ ਲਖਾਨੀ ਦਾ, ਲਖਾਨੀ ਦਾ ਓਰੀਜਨਲ ਸ਼ੂ ਹੈ, ਦੋ ਹਜ਼ਾਰ ਰੁਪਏ ਐਮ ਆਰ ਪੀ ਹੈ, ਲੈਸ ਕਰਕੇ ਚੌਦਾਂ ਸੌ ਰੁਪਏ ਦਾ ਪੈਣਾ ਇਹ।
ਹਾਂਜੀ। ਓਰੀਜਨਲ ਹੈ ਇਹ।
ਓਰੀਜਨਲ ਵੀ ਨਾ ਲਖਾਨੀ।
ਓਕੇ ਵੀਰੇ।
ਡਿਜ਼ਾਈਨ ਆ ਸਾਰੇ ਹੈਗੇ ਅਲੱਗ-ਅਲੱਗ, ਐਮ ਆਰ ਪੀ ਹੈ ਅਲੱਗ-ਅਲੱਗ, ਇਹਨਾਂ ਦੇ ਰੇਟ ਹੈਗੇ।
ਆਹ ਦੇਖ ਲਓ, ਬਾਕੀ ਉੱਪਰ ਲੱਗਿਆ ਹੋਇਆ।
ਆ ਸਾਰੇ ਲਖਾਨੀ ਦੇ ਆ, ਆ ਇਹਦੇ ਕਲਰ ਆ।
ਠੀਕ ਆ ਵੀਰੇ। ਓਕੇ ਵੀਰੇ।
ਹਾਂਜੀ ਵੀਰੇ।
ਬਾਕੀ ਲੈਦਰ ਦੇ ਸਲੀਪਰ ਵਗੈਰਾ ਆ ਜਾਂਦੇ ਆ।
ਲੈਦਰ ਦੇ ਸਲੀਪਰ ਆ ਗਏ, ਹਾਂਜੀ।
ਬੈਕ ਓਪਨ ਆ ਜਾਂਦੀ ਹੈ ਟੀਪੀਆਰ ਸੋਲ ਦੀ ਪੰਜ ਸੌ ਨੱਬੇ ਰੁਪਏ ਦੀ, ਓਰੀਜਨਲ ਟੀਪੀਆਰ ਸੋਲ ਹੋਏਗਾ।
ਓਕੇ ਵੀਰੇ। ਠੀਕ ਆ ਵੀਰੇ।
ਆ ਚੀਜ਼ ਆ ਜਾਂਦਾ ਸਲੀਪਰ ਸਿਆਣੇ ਬੰਦੇ ਦੇ ਪਾਉਣ ਵਾਸਤੇ ਸਾਢੇ ਪੰਜ ਸੌ ਰੁਪਏ ਦਾ ਪੀਯੂ ਸੋਲ ਦੇ ਵਿੱਚ।
ਓਕੇ ਵੀਰੇ। ਬਾਕੀ ਇਹਨਾਂ ਦੀ ਵੀ ਹਾਂ।
ਆ ਵੀ ਜਾਂਦਾ ਇੱਕ, ਆ ਦੇਖੋ ਚਾਰ ਸੌ ਰੁਪਏ ਦੀ ਰੇਂਜ 'ਚ ਇੱਕ ਆ ਵੀ ਹੈਗਾ, ਇਹ ਵੀ ਸਿਆਣਾ ਬੰਦਾ ਪਾ ਸਕਦਾ ਬੜੇ ਆਰਾਮ ਨਾਲ।
ਓਕੇ ਓਕੇ ਠੀਕ ਆ ਵੀਰੇ। ਬਸ ਜੀ ਆਪਾਂ ਬਾਹਲੀ ਫਿਰ ਲੰਬੀ ਚਲੀਏ, ਉਧਰ ਦਿਖਾ ਦਈਏ, ਆਹ ਮੇਨ ਮੇਨ ਦਿਖਾ ਦੇ। ਆ ਜੁੱਤੀਆਂ ਆ ਗਈਆਂ, ਇਹਨਾਂ ਦਾ ਮਾੜੀ ਮੋਟੀ ਵਿੱਚ ਦੱਸ ਦਿਓ ਰੇਂਜ ਆਪਾਂ ਨੂੰ ਨਾ ਕੱਲਾ ਫਿਰ।
ਹਾਂ ਹਾਂ ਬਿਲਕੁਲ। ਹਾਂਜੀ ਹਾਂਜੀ, ਇਹ ਫਾਰਮ ਫਾਰਮਲ ਸ਼ੂ ਹੈ, ਪੰਜ ਸੌ ਰੁਪਏ ਤੋਂ ਸਟਾਰਟ ਹੋ ਜਾਂਦਾ।
ਓਕੇ ਵੀਰੇ।
ਪੰਜ ਸੌ ਸਟਾਰਟ ਹੋ ਜਾਂਦਾ, ਸੱਤ ਸੌ, ਅੱਠ ਸੌ ਜਿੱਦਾਂ ਲੈਦਰ ਪਿਓਰ ਆ ਜਾਊਗਾ, ਹਜ਼ਾਰ ਬਾਰਾਂ ਸੌ ਦੀ ਰੇਂਜ 'ਚ ਵੀ ਹੈ। ਸੱਤ ਸੌ ਨੱਬੇ ਵੀ ਲੈਦਰ ਮਿਲ ਜਾਣਾ, ਅੱਠ ਸੌ ਨੱਬੇ ਵੀ ਮਿਲ ਜਾਣਾ ਤੇ ਬਾਰਾਂ ਸੌ ਨੱਬੇ ਵੀ ਮਿਲ ਜਾਣਾ ਹੈ। ਇਹ ਪੰਦਰਾਂ ਸੌ ਤੱਕ ਹੈਗਾ ਆਪਣੇ ਕੋਲ ਲੈਦਰ।
ਓਕੇ ਵੀਰੇ। ਕਲਰ ਸਾਰੇ ਹੀ ਨੇ ਤੁਹਾਡੇ ਕੋਲੇ?
ਸਾਰੇ ਕਲਰ ਬਲੈਕ, ਬਰਾਊਨ, ਟੈਨ ਤਿੰਨੇ ਕਲਰ ਮਿਲਣਗੇ ਔਰ ਸਟੱਫ ਸਾਰੇ ਵਧੀਆ ਮਿਲਣਗੇ, ਕੋਈ ਹਲਕਾ ਸਟੱਫ ਨਹੀਂ ਹੋਊਗਾ।
ਠੀਕ। ਓਕੇ ਵੀਰੇ।
ਤੁਸੀਂ ਆਪ ਕੁਆਲਿਟੀ ਆ ਕੇ ਚੈੱਕ ਕਰ ਸਕਦੇ ਹੋ, ਕੋਈ ਦਿੱਕਤ ਵਾਲੀ ਗੱਲ ਨਹੀਂ ਹੈ।
ਨਾਲੇ ਪਤਾ ਲੋਕਾਂ ਨੂੰ ਵੀਰੇ, Nagpal ਵਾਲਿਆਂ ਨੇ ਜਾਣਦੇ ਨੇ ਸਭ।
ਹਾਂ ਹਾਂ, ਕੁਆਲਿਟੀ ਵਧੀਆ, ਸ਼ਾਈਨਿੰਗ ਵਾਲੇ ਸ਼ੂ ਆ ਜਾਂਦੇ ਪੰਜ ਸਾਢੇ ਪੰਜ ਸੌ, ਚਾਰ ਸੌ ਅੱਸੀ, ਸਾਢੇ ਸੱਤ ਸੌ, ਜਿਵੇਂ ਪੰਜ ਸਾਢੇ ਪੰਜ ਸੌ ਵੀ ਆ ਜਾਂਦੇ ਆ। ਆ ਗਿਆ ਸਾਢੇ ਸੱਤ ਸੌ ਰੁਪਏ ਦਾ ਬਰੂ ਫੀਲਡ ਦਾ, ਇਹਦਾ ਨਾਂ ਚੱਲਦਾ ਬੰਦੇ ਦਾ ਕਾਫੀ, ਫੈਕਟਰੀ ਬਹੁਤ ਵਧੀਆ। ਇਹਦੇ ਪ੍ਰਿੰਟ ਵਗੈਰਾ ਆਉਂਦੇ ਆ।
ਓਕੇ।
ਆਹ ਦੇਖੋ, ਇਹ ਸਾਢੇ ਸੱਤ ਸੌ ਰੁਪਏ ਦਾ।
ਇਹਦਾ ਕੀ ਪ੍ਰਾਈਸ ਆ? ਓਕੇ ਵੀਰੇ।
ਸਾਰੇ ਪ੍ਰਿੰਟ, ਸਾਰੇ ਡਿਜ਼ਾਈਨ ਸਭ ਕੁਝ ਮਿਲੇਗਾ ਤੁਹਾਨੂੰ, ਕੋਈ ਐਸੀ ਗੱਲ।
ਏ ਟੂ ਜ਼ੈਡ ਆ ਦੇਖ ਲਓ, ਬਾਕੀ ਪਿੱਛੇ ਵੀ ਲੱਗੇ ਨੇ।
ਏ ਟੂ ਜ਼ੈਡ ਵੈਰਾਈਟੀ ਮਿਲੇਗੀ ਤੁਹਾਨੂੰ ਸਾਰੀ,
ਹੁਣ ਜਿਹੜੀ ਇਹਨਾਂ ਕੋਲ ਨਾ ਹੋਵੇ, ਨਾਲੇ ਪੂਰੀ ਤੁਹਾਨੂੰ ਵਾਰੰਟੀ ਦੇਣਗੇ ਜੇ ਕੋਈ ਪ੍ਰੋਬਲਮ ਹੀ ਆਉਂਦੀ ਆ।
ਆਫੀਸ਼ੀਅਲ ਤੋਂ ਲੈ ਕੇ ਪਾਰਟੀ ਵੇਅਰ, ਆਮ ਪਾਨ ਤੱਕ ਹਰ ਕੋਈ ਹੈਗੀ ਹੈ, ਸਾਰੀ ਰੇਂਜ ਮਿਲੂਗੀ ਤੁਹਾਨੂੰ।
ਠੀਕ ਆ ਵੀਰੇ।